ਹਜੇ ਤੇ ਉਹ ਵਿਚਾਰਾ ਮਾਂ ਨੂੰ ਨਹੀਂ ਸੀ ਭੁਲਾ ਪਾਇਆ, ਭੁਲਾ ਤਾਂ ਸਾਰੀ ਜ਼ਿੰਦਗੀ ਨਹੀਂ ਪਾਉਂਦਾ, ਪਰ ਜੇ ਸਦਮੇ 'ਚ ਵੀ ਸੀਗਾ ਉਹ ਖਾਨ ਸਾਹਿਬ, ਤੇ ਆ ਇੱਕਦਮ ਝਟਕਾ ਲੱਗਿਆ। ਅਸੀਂ ਇੰਨੇ ਪਰੇਸ਼ਾਨ ਆ, ਉਹਦੇ ਤੇ ਕੀ ਬੀਤਦੀ ਹੋਗੀ ਭਾਜੀ। ਆਪਾਂ ਸਾਰੇ, ਤੁਸੀਂ ਵੀ ਸਾਡੇ ਵਿੱਚ ਹੀ ਆਉਂਦੇ ਹੋ, ਕਿੰਨੀ ਇਸ ਵੇਲੇ ਔਖੀ ਘੜੀ ਹੈ ਭਾਜੀ, ਦੱਸ ਨਹੀਂ ਪਾ ਰਹੇ। ਬਹੁਤ ਔਖਾ ਇੰਡਸਟਰੀ ਤੇ ਬਹੁਤ ਇਸ ਵੇਲੇ ਬਹੁਤ ਵੱਡਾ ਕੋਈ ਕਹਿਰ ਹੀ ਹੋ ਰਿਹਾ। ਸਮਝ ਨਹੀਂ ਆ ਰਹੀ ਭਾਜੀ ਵੀ ਐਵਰੀ ਡੇ ਕੋਈ ਨਾ ਕੋਈ ਨਵੀਂ ਖਬਰ, ਕੋਈ ਨਾ ਕੋਈ ਨਵੀਂ ਖਬਰ। ਸਮਝ ਨਹੀਂ ਆ ਰਿਹਾ ਵੀ ਕੀ ਕਰੀਏ। ਫੋਨ ਡਰ ਲੱਗਣ ਲੱਗ ਪਿਆ ਫੋਨ ਤੋਂ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਗੱਲ ਕੀਤੀ ਕਿ ਇੰਡਸਟਰੀ ਤੇ ਬਹੁਤ ਆ ਰਿਹਾ ਹੈ, ਕਹਿ ਰਹੇ ਕਿ ਕਹਿੰਦੇ ਕਿ ਕਿ ਜਿਹੜੀ ਪ੍ਰਾਰਥਨਾ ਹੈ ਨਾ ਸਭ ਤੋਂ ਉੱਪਰ ਹੈ, ਕਹਿੰਦੇ ਇਹਦੇ ਲਈ ਕੁਝ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭਾਜੀ, ਪ੍ਰਾਰਥਨਾ ਤਾਂ ਆਪਾਂ ਐਵਰੀ ਡੇ ਕਰਦੇ ਹਾਂ, ਇਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ। ਔਰ ਰੱਬ ਨੂੰ ਕਿਹੜਾ ਬੰਦਾ ਨਹੀਂ ਯਾਦ ਕਰਦਾ, ਚਾਹੇ ਉਹ ਦੁੱਖ 'ਚ ਹੋਵੇ, ਸੁੱਖ 'ਚ ਹੋਵੇ, ਹਰ ਵੇਲੇ ਆਪਾਂ ਰੱਬ ਦਾ ਨਾਮ ਲੈਂਦੇ। ਬਟ ਇਹ ਹੁਣ ਉਹੀ ਕਹਿ ਦਿੰਦੇ ਨਾ ਵੀ ਬਜ਼ੁਰਗਾਂ ਨੇ ਜਾਂ ਸਿਆਣਿਆਂ ਨੇ ਕਿਹਾ ਵੀ ਜਿਹੜਾ ਇੱਕ ਪਰਮਾਤਮਾ ਨੇ ਨਵਾਂ ਸਮਾਂ ਤੁਹਾਡਾ ਜਿਹੜਾ ਲਿਖਿਆ ਆ, ਜਗ੍ਹਾ ਫਿਕਸ ਕੀਤੀ ਹੋਈ ਆ, ਉਹ ਉਸ ਸਮੇਂ ਦੇ ਨਾਲ ਉਹ ਹਰ ਭਾਣਾ ਵਰਤਦਾ। ਪਰ ਇੰਨੀ ਜਲਦੀ ਇਹ ਬਸ ਇਹੀ ਉਮੀਦ ਨਹੀਂ ਸੀ ਰੱਬ ਤੋਂ ਵੀ ਇਹ ਐਤਕੀ ਥੋੜਾ ਧੱਕਾ ਕਰ ਗਿਆ, ਬਹੁਤ ਜ਼ਿਆਦਾ ਧੱਕਾ ਕਰ ਗਿਆ।